ਮਾਨ ਸਤਕਾਰ ਦਿੱਤਾ ਹੈ ਸਾਡੇ ਵਿੱਚ ਪੰਜਾਬ ਦੀ ਜਾਨੀਮਾਨੀ ਸ਼ਖਸੀਅਤ ਹੈ ਜਿਨ੍ਹਾਂ ਨੇ ਆਪਣੇ ਕਰਮਾ ਦੇ ਰਹੀ ਆਪਣੀ ਐਕਟਿੰਗ ਦੇ ਰਹੀ ਆਪਣੀ ਆਵਾਜ਼ ਦੇ ਰਹੀ ਜਿਹੜਾ ਹੈ ਪੰਜਾਬ ਦੇ ਅੰਦਰ ਇੱਕ ਵੱਖਰਾ ਮੁਕਾਮ ਹਾਸਲ ਕੀਤਾ ਹੈ ਔਰ ਪੰਜਾਬ ਦੇ ਇੱਕ ਬ੍ਰਾਂਡ ਵੈਸਟ ਬਣ ਕੇ ਵਰਲਡ ਆਵਰ ਕਮਕ ਜਿਹੜਾ ਹੈ ਪੰਜਾਬ ਦਾ ਰਿਪਰੈਜੈਂਸ਼ਨ ਪ੍ਰਤੀਨਿਧ ਕਰਦੇ ਨੇ ਸਾਡੇ ਲਈ ਹੋਰ ਵੀ ਮਾਨ ਦੀ ਗੱਲ ਹੈ ਕਿ ਆਪ ਜੀ ਨੇ ਕੁਝ ਸਾਲ ਪਹਿਲੇ ਭਾਰਤੀ ਜਨਤਾ ਪਾਰਟੀ ਚ ਆਕੇ ਭਾਰਤੀ ਜਨਤਾ ਪਾਰਟੀ ਨੂੰ ਮਾਨ ਬਖਸ਼ਿਆ ਅੱਜ ਸੂਬਾ ਸਾਡੇ ਕਨਵੀਨਰ ਨੇ ਕਲਚਰ ਸੈੱਲ ਦੇ ਔਰ ਅੱਜ ਆਪ ਜੀ ਨਾਲ ਕਿਸੇ ਇੱਕ ਮੁੱਦੇ ਦੇ ਉੱਪਰ ਗੱਲਬਾਤ ਕਰਨ ਲਈ ਆਏ ਨੇ ਉੱਚੇ ਤੌਰ ਤੇ ਆਏ ਨੇ ਤੇ ਮੈਂ ਹੌਬੀ ਤਲਵਲ ਦੀ ਬੇਨਤੀ ਕਰਾਂਗਾ ਕਿ ਆਪ ਜੀ ਨਾਲ ਆਪਣੀ ਮੰਨ ਦੀ ਗੱਲ ਸ਼ੇਅਰ ਕਰਨ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ ਆਇਆਂ ਬਹੁਤ ਮਾਣ ਅੱਜ ਦੀ ਪ੍ਰੈਸ ਕਾਨਫਰੈਂਸ ਤੇ ਹਰ ਇੱਕ ਚੈਨਲ ਨੂੰ ਹਰ ਇੱਕ ਪ੍ਰੈਸ ਰਿਪੋਰਟਰ ਨੂੰ ਜੀ ਆਇਆਂ ਜੀ ਆਇਆਂ ਬਹੁਤ ઘણા ਤੋਂ ਮੁੱਦਾ ਸੀ ਔਰ ਸਵਾਲ ਸੀ ਦਿਲਜੀਤ ਦੋਸਾਂਚ ਦੀ ਫਿਲਮ ਸਰਦਾਰ ਜੀ 3 ਨੂੰ ਲੈ ਕੇ ਦਿਲਜੀਤ ਦੋਸਾਂਚ ਪੰਜਾਬੀ ਗੱਭਰੂ ਹੈ ਔਰ ਮੇਰੇ ਲਫ਼ਜ਼ ਜਿੰਨੇ ਵੀ ਅੱਜ ਹੋਣਗੇ ਉਹ ਭਾਰਤੀ ਜਨਤਾ ਪਾਰਟੀ ਦੇ ਇੱਕ ਵਰਕਰ ਦੇ ਤੌਰ ਤੇ ਹੋਣਗੇ ਸਭ ਤੋਂ ਪਹਿਲਾਂ ਬੜਾ ਨਿਸ਼ੰਘ ਮੈਂ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਇਸ ਵਕਤ ਦਿਲਜੀਤ ਦੋਸਾਂਚ ਦਾ ਸਮਰਥਨ ਕਰਦੀ ਹੈ ਇਹ ਫਿਲਮ ਬਦ ਨਹੀਂ ਹੋਣੀ ਚਾਹੀਦੀ ਦਲਜੀਤ ਦੋਸਾਂਝ ਨੂੰ ਟ੍ਰੋਲ ਨਹੀਂ ਕਰਨਾ ਚਾਹੀਦਾ ਉਹਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ ਉਹਦਾ ਕਾਰਨ ਇਹ ਹੈ ਕਿ ਮੈਂ ਭਾਰਤੀਆਂ ਮੇਰੇ ਅੰਦਰ ਜਜ਼ਬਾ ਹੈ ਕਿ ਮੇਰਾ ਭਾਰਤ ਮਹਾਨ ਹੈ ਮਹਾਨ ਸੀ ਮਹਾਨ ਹੀ ਰਹੇ ਔਰ ਜੇ ਸਾਡਾ ਕੋਈ ਦੁਸ਼ਮਣ ਸਿਰ ਚੁੱਕਦਾ ਤਾਂ ਸਾਡੇ ਚ ਹਿੰਮਤ ਹੋਣੀ ਚਾਹੀਦੀ ਹੈ ਕਿ ਅਸੀਂ ਉਹਦਾ ਸਿਰ ਨੀਵਾ ਕਰੀਏ ਸਿਰ ਕੁਚਲ ਦਈਏ ਲੋੜ ਪੈਣ ਤੇ ਸਾਡੇ ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਸੰਬੰਧ ਸੁਖਾਵੇਂ ਸੀ ਜਾਂ ਨਹੀਂ ਪਰ ਪਹਿਲਗਾਮ ਦੇ ਘਟਨਾ ਤੋਂ ਬਾਅਦ ਅੱਜ ਤੱਕ ਸਾਡੇ ਸੁਖਾਵੇਂ ਨਹੀਂ ਹਨ ਸੰਬੰਧ ਉਹਨਾਂ ਦਾ ਫਿਲਮ ਦੀ ਮੈਂ ਥੋੜੀ ਜੀ ਬਰੀਫਿੰਗ ਕਰ ਦਿਆ ਕਿ ਫਿਲਮ ਇਸ ਲੈਵਲ ਦੀ ਜਿੱਥੇ ਦਿਲਜੀਤ ਦੋਸਾਂ ਦਾ ਫਿਲਮ ਦਾ ਹੀਰੋ ਹੋਵੇ ਉੱਥੇ ਇੱਕ ਫਿਲਮ ਸ਼ੂਟ ਹੋਣ ਤੋਂ ਤਕਰੀਬਨ 7 ਤੋਂ 8 ਮਹੀਨੇ ਪਹਿਲਾਂ ਗੱਲਾਂ ਹੁੰਦੀਆਂ ਨੇ ਸਭ ਤੋਂ ਪਹਿਲਾਂ ਇੱਕ ਪ੍ਰੋਡਕਸ਼ਨ ਹਾਊਸ ਹੈ ਜਿਹੜਾ ਕਿ ਇਹਦੇ ਵਿੱਚ ਵਾਈਟ ਹੈਲ ਹੈ ਵਾਈਟ ਹੈਲ ਪ੍ਰੋਡਕਸ਼ਨ ਹਾਊਸ ਇੱਕ ਸਟੋਰੀ ਨੂੰ ਲੱਭਦਾ ਔਰ ਉਹਨੇ ਸਟੋਰੀ ਹੀ ਲੱਭੀ ਹੋਏਗੀ ਔਰ ਦਿਲਜੀਤ ਦੋਸਾਂਝ ਦਾ ਪਹਿਲਾਂ ਇਹ ਟਾਈਟਲ ਸਰਦਾਰ ਜੀ ਸਰਦਾਰ ਜੀ 2 ਸੀਕਵਲ ਦੋਵੇਂ ਸੁਪਰ ਹਿੱਟ ਰਹੇ ਨੇ ਲੋਕਾਂ ਨੇ ਬਹੁਤ ਪਸੰਦ ਕੀਤੀ ਤੇ ਇਸ ਕਰਕੇ ਸਰਦਾਰ ਜੀ 3 ਬਣਾਉਣ ਦੀ ਉਹਨਾਂ ਦੇ ਮਨ 'ਚ ਆਈ ਹੋਏਗੀ ਜੇ ਮੈਂ ਸਹੀ ਦੇ ਬਹੁਤ ਨੇੜੇ ਹੋਵਾਂ ਤਾਂ ਮੈਂ ਗੱਲ ਕਰੂੰਗਾ ਕਿ ਪਿਛਲੇ ਸਾਲ ਸਤੰਬਰ ਤੇ ਜੁਲਾਈ ਅਗਸਤ ਸਤੰਬਰ ਦੀ ਗੱਲ ਹੋਏਗੀ ਅੱਜ ਤੋਂ 1 ਸਾਲ ਪਹਿਲਾਂ ਦੀ ਦਲਜੀਤ ਦੋਸਾਂਝ ਨੂੰ ਉਹਨਾਂ ਨੇ ਪੈਸਿਆਂ 'ਚ ਤਰੀਕਾ 'ਚ ਜਗ੍ਹਾ ਦੇ ਵਿੱਚ ਮਨਾਇਆ ਹੋਏਗਾ ਮਨਾਉਣ ਵਾਸਤੇ ਟਾਈਮ ਲਿਆ ਹੋਏਗਾ ਜਿਸ ਤਰੀਕੇ ਦੇ ਨਾਲ ਉਹਦੇ ਸ਼ੋਅ ਚੱਲਦੇ ਨੇ ਜਿੰਨਾ ਉਹ ਬਿਜ਼ੀ ਆ ਉਹਦੇ ਕੋਲੇ ਘੱਟੋ-ਘੱਟ 7-8 ਮਹੀਨੇ ਉਹਨੇ ਟਾਈਮ ਦਿੱਤਾ ਹੋਏਗਾ ਕਿ ਅੱਜ ਤੋਂ 6 ਮਹੀਨੇ 7 ਮਹੀਨੇ ਬਾਅਦ ਅਸੀਂ ਇਹ ਫਿਲਮ ਸ਼ੂਟ ਕਰਾਂਗੇ ਪ੍ਰੋਡਿਊਸਰ ਫਿਰ ਇੱਕ ਡਾਇਰੈਕਟਰ ਨੂੰ ਚੁਣਦਾ ਡਾਇਰੈਕਟਰ ਇੱਕ ਟੀਮ ਚੁਣਦਾ ਕਿ ਇਸ ਕਹਾਣੀ ਦੇ ਵਿੱਚ ਫੋਰ ਐਗਜ਼ਾਮਪਲ ਜੇ ਮੈਂ ਆਪਦੀ ਗੱਲ ਕਰਾਂ ਕਿ ਇੱਕ ਐਦਾਂ ਦਾ ਬੰਦਾ ਚਾਹੀਦਾ 60 ਸਾਲ ਉਮਰ ਹੋਵੇ ਤੇ ਐਦਾਂ ਦਾ ਸ਼ਰੀਰ ਹੋਵੇ ਤੇ ਚਗੂਗੂ ਗੱਲ ਭਾਜੀ ਵੀ ਆ ਸਕਦੇ ਨੇ ਯੋਗਰਾਜ ਭਾਜੀ ਵੀ ਆ ਸਕਦੇ ਨੇ ਉਹਦੇ ਛੋਭੀ ਢਾਲੀ ਵਾਲ ਵੀ ਹੋ ਸਕਦਾ ਜੇ ਚੰਨਾਂ ਦੀਆਂ ਡੇਟਸ ਨਹੀਂ ਤਾਂ ਹੋਰ ਪੰਜਾਬੀ ਫਿਲਮ ਇੰਡਸਟਰੀ ਦੇ ਆਰਟਿਸਟਸ ਨੇ ਸੋ ਉਹਦਾ ਹੋ ਸਕਦਾ ਜਸਟ ਇੱਕ ਐਕਟਰ ਤੋਂ ਇਹ ਪੁੱਛਿਆ ਜਾ ਸਕਦਾ ਵੀ ਆਹ ਤਿੰਨ ਚਾਰ ਬੰਦੇ ਹੈਗੇ ਨੇ ਇਹਨਾਂ ਚੋਂ ਕਿਹਨੂੰ ਲੈ ਆਲੋ ਫਿਰ ਉਹਦੇ ਨਾਲ ਬਚਤ ਫਿਰ ਉਹਦੀਆਂ ਡੇਟਸ ਉਹਦੇ ਟੈਂਡਰਮਸ ਸਾਰਾ ਕੁਝ ਡਿਸਕਸ ਹੋਣ ਤੋਂ ਬਾਅਦ ਇੱਕ ਆਰਟਿਸਟ ਫਾਈਨਲ ਹੁੰਦਾ ਤੇ ਜਿੱਥੇ ਤੱਕ ਹੈ ਹਾਨਿਆ ਸ਼ੇਖ ਦੀ ਗੱਲ ਉਹਦੇ ਚ ਦਿਲਜੀਤ ਦਸਾਂਝ ਨੇ ਕਿਹਾ ਹੋਊਗਾ ਜਾਂ ਕਿਹਾ ਸੀ ਕਿ ਮੈਂ ਇਸ ਕੁੜੀ ਤੋਂ ਬਿਨਾ ਫਿਲਮ ਨਹੀਂ ਕਰੂੰਗਾ ਐਸਾ ਨਹੀਂ ਹੈ ਦਿਲਜੀਤ ਦਸਾਂਝ ਨੇ ਉਹਨੂੰ ਕਾਸਟ ਨਹੀਂ ਕੀਤਾ ਪ੍ਰੋਡਿਊਸਰ ਨੇ ਕੀਤਾ ਡਾਇਰੈਕਟਰ ਨੇ ਕਰ ਸਕਦਾ yes ਦਿਲਜੀਤ ਦਸਾਂਝੇ ਹੋ ਸਕਦਾ ਕਿ ਸੱਤ ਕੁੜੀਆਂ ਸ਼ਾਰਟਲਿਸਟ ਕੀਤੀ ਆ ਉਹਦੇ ਚੋਂ ਕਹਿ ਸਕਦਾ ਇਹ ਵੀ ਕੁੜੀ ਲੈ ਲਵੋ ਨੀਰੂ ਪਾਜਵਾਤਾ ਹੈ ਚਲੋ ਆ ਵੀ ਕੁੜੀ ਚੰਗੀ ਲੱਗਦੀ ਹੈ ਇਹਦੇ ਚੰਗੇ ਸ਼ੋਅ ਚੱਲਦੇ ਨੇ ਫਿਲਮ ਆਈ ਸਾਡੇ ਹਾਲਾਤ ਆਪਸ ਚ ਸੁਖਾਵੇਂ ਨਹੀਂ ਰਹੇ ਉਹਨਾਂ ਨੇ ਇੰਡੀਆ ਦੀ ਗੱਲ ਹੀ ਨਹੀਂ ਕੀਤੀ ਰਿਲੀਜ਼ ਕਰਨ ਦੀ ਪਰ ਵਰਲਡ ਵਾਈਡ ਰਿਲੀਜ਼ ਕੀਤੀ ਪੰਜਾਬੀ ਫਿਲਮ ਨੂੰ ਰਿਲੀਜ਼ ਕਰਨ ਵਾਸਤੇ ਇੱਕ ਸਿੱਧੀ ਜੀ ਗੱਲ ਹੈ ਕਿ ਜਿੰਨੇ ਪੈਸਿਆਂ ਦਾ ਬਿਜ਼ਨਸ ਪੰਜਾਬ ਚ ਇੰਡੀਆ ਚ ਹੁੰਦਾ ਉਨਾ ਹੀ ਵਰਲਡ ਵਾਈਡ ਹੁੰਦਾ ਉਹਨਾਂ ਦੀ ਇੱਕ ਰਿਪੋਰਟ ਆਈ ਹੈ ਕਿ 7 ਕਰੋੜ 48 ਲੱਖ ਰੁਪਏ ਦੀ ਓਪਨਿੰਗ ਲੱਗੀ ਹੈ ਕੱਲ ਫਰਾਈਡੇ 7 ਕਰੋੜ 48 ਲੱਖ ਮੀਨਸ ਜੇ ਇੰਡੀਆ 'ਚ ਵੀ ਸ਼ੂਟ ਰਿਲੀਜ਼ ਹੋਈ ਹੁੰਦੀ ਤਾਂ ਉਹ 15 ਕਰੋੜ ਦਾ ਬਿਜ਼ਨਸ ਕਰਦੀ ਅੱਧਾ ਤਾਂ ਬਿਜ਼ਨਸ ਉਹਨਾਂ ਦਾ ਗਿਆ ਤੇ ਕੱਲਾ ਦਲਜੀਤ ਕਿਉਂ ਜੇ ਅਸੀਂ ਬੈਨ ਕਰਨਾ ਸਾਡੇ ਇੱਕ ਫੈਡਰੇਸ਼ਨ ਹੈ ਬੰਬੇ ਤੋਂ ਉਹਨਾਂ ਨੇ ਕਿਹਾ ਹੈ ਕਿ ਅਸੀਂ ਇਹਦੇ ਵਾਸਤੇ ਫੈਡਰੇਸ਼ਨ ਆਫ ਵੈਸਟਰਨ ਇੰਡੀਆ ਸਿਨੇ ਏਮਪਲਾਈਸ ਕਿ ਦਿਲਜੀਤ ਨੂੰ ਬੈਨ ਕਰੋ ਦਿਲਜੀਤ ਦਾ ਪਾਸਪੋਰਟ ਕੱਢੋ ਪ੍ਰੋਡਿਊਸਰ ਦਾ ਕਿਉਂ ਨਹੀਂ ਡਾਇਰੈਕਟਰ ਦਾ ਕਿਉਂ ਨਹੀਂ ਬਾਕੀ ਸਾਰੇ ਆਰਟਿਸਟ ਕਿਉਂ ਨਹੀਂ ਜਿਹੜੀ ਫਿਲਮ ਦੀ ਸ਼ੂਟ ਕੀਤੀ ਹੈ ਉਹਨਾਂ ਦਾ ਕਿਉਂ ਨਹੀਂ ਮੇਰਾ ਕਿਉਂ ਨਹੀਂ ਕਿਉਂਕਿ ਮੈਂ ਅਤਾਉਲਾ ਖਾਨ ਸਾਹਿਬ ਨੂੰ ਸੁਣਦਾ ਤੁਸੀਂ ਕਿਉਂ ਨਹੀਂ ਕਿਉਂਕਿ ਤੁਹਾਡੇ ਜਿਹੜਾ ਟੀਵੀ ਪਿਆ ਟੀਵੀ ਦੇ ਉੱਤੇ ਜਦੋਂ ਤੁਸੀਂ YouTube ਲਾਉਨੇ ਹੋ ਉਸ YouTube ਦੇ ਵਿੱਚ ਅੱਜ ਗਾਣੇ ਨੇ ਰੇਸ਼ਮਾ ਜੀ ਨੂੰ ਤੁਸੀਂ ਸੁਣਦੇ ਹੋ। ਤੇ ਇੱਕ ਹੋਰ ਸਿੰਗਰ ਨੇ ਪਾਕਿਸਤਾਨੀ ਡਰਾਮੇ ਦੇਖਦੇ ਆ ਤੁਸੀਂ, ਫਿਲਮਾਂ ਦੇਖਦੇ ਹੋ। ਬਹੁਤ ਸਾਰੀਆਂ ਜੁਗਤਾਂ, ਬਹੁਤ سارے ਡਰਾਮੇ, ਬਹੁਤ ਸਾਰੀਆਂ ਫਿਲਮਾਂ ਦੇ ਡਾਇਲੌਗਸ ਉਹ ਸਾਡੀਆਂ ਫਿਲਮਾਂ 'ਚ ਹੁਣ ਨੇ ਜਿਹੜੇ ਉਹਨਾਂ ਨੇ 25-25 ਸਾਲ ਪਹਿਲਾਂ ਬੋਲੇ ਹੋਏ ਨੇ। ਐਂਡ ਵਾਈਸ ਵਰਸਾ ਜਿਹੜੇ ਸਾਡੀਆਂ ਫਿਲਮਾਂ ਦੇ ਉਹਨਾਂ ਫਿਲਮਾਂ ਨੂੰ ਜਿਹੜੇ ਟਾਈਟਲ ਅਸੀਂ ਬਣਾ ਕੇ ਫਿਲਮਾਂ ਬਣਾਈਆਂ ਨੇ ਉਹਨਾਂ ਦੇ 30-30 ਸਾਲ ਪਹਿਲਾਂ ਫਿਲਮਾਂ ਉਹ ਟਾਈਟਲ ਸੇਮ ਰਿਲੀਜ਼ ਕੀਤੇ ਨੇ। ਉਹ ਵੀ ਬੈਨ ਹੋਣੇ ਚਾਹੀਦੇ ਨੇ ਜਿਹੜੇ ਗੀਤ ਬੈਨ ਹੋਣੇ ਚਾਹੀਦੇ ਨੇ ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਅਫਸੋਸ ਹੁੰਦਾ ਕਿ ਫਿਰ ਤਾਂ ਪੰਜਾਬੀ ਬੋਲੀ ਬੈਨ ਹੋਣੀ ਚਾਹੀਦੀ ਹੈ ਜੇ ਬੈ ਨਹੀਂ ਕਰਨਾ ਕਿਉਂਕਿ ਉਹ ਵੀ ਪੰਜਾਬੀ ਬੋਲਦੇ ਨੇ ਰੋਟੀ ਬੈਨ ਹੋਣੀ ਚਾਹੀਦੀ ਹੈ ਕਿਉਂਕਿ ਉਹ ਵੀ ਕਣਕ ਦੀ ਤੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਾਂਦੇ ਨੇ ਸਾਡੇ ਉਹ ਵੀ ਬੈਨ ਕਰੋ ਸਾਡੇ ਬਹੁਤ ਸਾਰੇ ਲੋਕ ਨੇ ਜਿਹੜੇ ਉਧਰ ਜਾ ਕੇ ਕੰਟੈਂਟ ਬਣਾ ਕੇ ਲੈ ਆਏ ਨੇ ਉਧਰ ਜਾ ਕੇ ਪੰਜਾਬੀ ਫਿਲਮਾਂ ਸ਼ੂਟ ਕਰਕੇ ਲੈ ਕੇ ਆਏ ਨੇ ਉਹ ਵੀ ਬੈਨ ਕਰੋ ਪੰਜਾਬੀ ਵਰਲਡ ਪੰਜਾਬੀ ਕਾਨਫਰੰਸ ਦੋ ਦੋ ਹੋ ਰਹੀਆਂ ਨੇ ਹਰ ਸਾਲ ਲਾਹੌਰ ਦੇ ਵਿੱਚ ਉਹ ਵੀ ਬੈਨ ਕਰੋ ਜਿਹੜੇ ਗਏ ਨੇ ਹੁਣ ਤੱਕ ਮੈਨੂੰ ਵੀ ਬੈਨ ਕਰੋ ਮੈਂ ਵੀ ਜਿਹੜਾ ਨਰਿੰਦਰ ਮੋਦੀ ਸਾਹਿਬ ਨੇ ਲਾਂਗਾ ਖੋਲਿਆ ਕਰਤਾਰਪੁਰ ਸਾਹਿਬ ਦਾ ਮੈਂ ਵੀ ਕਰਤਾਰਪੁਰ ਸਾਹਿਬ ਮੱਥਾ ਟੇਕਦੇ ਆਇਆ ਤਾਂ ਪਾਕਿਸਤਾਨ ਦੀ ਧਰਤੀ ਮੈਨੂੰ ਵੀ ਬੈਨ ਕਰੋ ਨਾ ਨਹੀਂ ਹੋਣਾ ਚਾਹੀਦਾ ਗਲਤ ਭਾਰਤੀ ਜਨਤਾ ਪਾਰਟੀ ਸਮਰਥਨ ਕਰਦੀ ਹੈ ਦਲਜੀਤ ਦੋਸਾਂਝ ਦਾ ਸਾਡੇ ਅੱਜ ਹਾਲਾਤ ਸੁਖਾਵੇਂ ਨਹੀਂ ਤੇ ਉਹਨੇ ਮੰਨਿਆ ਪ੍ਰੋਡਕਸ਼ਨ ਹਾਊਸ ਨੇ ਵੀ ਸਾਰੀ ਟੀਮ ਨੇ ਵੀ ਕਿ ਹਾਂ ਸਾਡੇ ਹਾਲਾਤ ਸੁਖਾਵੇ ਨਹੀਂ ਅਸੀਂ ਇਹਨੂੰ ਇੰਡੀਆ 'ਚ ਰਿਲੀਜ਼ ਨਹੀਂ ਕਰਾਂਗੇ ਉਹ ਲਾਸ ਉਹਨਾਂ ਨੇ ਸਹਿ ਲਿਆ ਪਹਿਲਾਂ ਹੀ ਪਰ ਤੁਸੀਂ ਦਿਲਜੀਤ ਤੋਂ ਸਾਂਝੋ ਇਸ ਤਰੀਕੇ ਤੱਕ ਇਹਨੇ ਵੱਡੇ ਹੰਗਾਮੇ ਕਰਕੇ ਉਹਨੂੰ ਬੈਨ ਕਰਾਉਣ ਦੀ ਕੋਸ਼ਿਸ਼ ਕਰ ਰਹੇ ਉਹਨੂੰ ਉਹਦਾ ਪਾਸਪੋਰਟ ਕੈਨਸਲ ਕਰ ਦੋ ਉਹਨੂੰ ਬਾਰਡਰ ਫਿਲਮ 'ਚੋਂ ਕੱਢ ਦੋ ਉਹਦਾ ਕੈਰੀਅਰ ਤਬਾਹ ਕਰ ਦੋ ਇਹ ਸਾਡੇ ਭਾਰਤੀਆਂ ਦਾ ਕਿਰਦਾਰ ਨਹੀਂ ਸੀ ਨਾਈ ਹੈ ਨਾਈ ਹੋਵੇ ਮੇਰੀ ਅਰਦਾਸ ਵੀ ਇਹੀ ਹੈ ਕਿ ਰੱਬ ਕਿਰਪਾ ਕਰੇ ਇਦਾਂ ਦੇ ਕਰਤਾਰ ਇਦਾਂ ਦੀ ਸੋਚ ਸਾਡੇ ਭਾਰਤੀਆਂ ਦੇ ਦਿਮਾਗ 'ਚ ਨਾ ਆਵੇ ਸੋ ਰਲ ਕੇ ਚੱਲੀਏ ਤੁਹਾਡੇ ਸਾਰੇ ਰਾਹੀ ਸਾਰਿਆਂ ਦੇ ਮਾਧਮ ਰਾਹੀ ਮੈਂ ਦਿਲਜੀਤ ਦੂਸਾਂਝ ਨੂੰ ਬਹੁਤ ਪਿਆਰ ਨਾਲ ਸੁਨੇਹਾ دینا ਕਿ ਦਿਲਜੀਤ ਦੂਸਾਂਝ ਤੂੰ ਮੇਰੇ ਪੁੱਤਰਾਂ ਵਰਗਾ ਛੋਟਾ ਭਰਾ ਆ ਬਹੁਤ ਸਾਰਾ ਸਤਿਕਾਰ ਤੈਨੂੰ ਤੂੰ ਪੰਜਾਬੀ ਮਾਂ ਬੋਲੀ ਦੀ ਬਹੁਤ ਸੇਵਾ ਕੀਤੀ ਹੈ ਮਾਣ ਨਾਲ ਸਿਰ ਉੱਚਾ ਹੁੰਦਾ ਜਦੋਂ ਤੂੰ ਬਹੁਤ ਵੱਡੀ ਇੰਟਰਨੈਸ਼ਨਲ ਸਟੇਜ ਤੇ ਇੱਕ ਗੱਲ ਕਹਿਣਾ ਕਿ ਪੰਜਾਬੀ ਆ ਗਏ ਹੋਏ ਤੂੰ ਚਾਹੇ ਰੋਡਾ ਹੋਇਆ ਕਿਸੇ ਫਿਲਮ ਦੇ ਵਿੱਚ ਪਰ ਬਿੱਗ ਪਾ ਕੇ ਹੋਇਆ ਵਾਲ ਨਹੀਂ ਪਟਾਇਆ ਦਸਤਾਰ ਬਨ ਕੇ ਜਿੱਥੇ ਵੀ ਜਾਣਾ ਤੇ ਮੇਰਾ ਪੰਜਾਬੀ ਹੋਣ ਦੇ ਨਾਤੇ ਸਿਰ ਉੱਚਾ ਹੁੰਦਾ ਤੇ ਉਦੋਂ ਤਾਂ ਫਖਰ ਨਾਲ ਹੋਰ ਰੂਹ ਖੜ ਜਾਂਦੀ ਹੈ ਜਦੋਂ ਤੂੰ ਇਹੋ ਜੀ ਇੰਟਰਨੈਸ਼ਨਲ ਸਟੇਜ ਦੇ ਉੱਪਰ ਤਿਰੰਗਾ ਲੈ ਕੇ ਜਾਂਦਾ ਭਾਰਤੀ ਹੋਣ ਤੇ ਤੈਨੂੰ ਮਾਣ ਤੇ ਸਾਡਾ ਮਾਣ ਦਤੋਨਾ ਜਿਉਂਦਾ ਰਹੇ ਪੁੱਤਰਾ ਜਿੱਥੇ ਵੀ ਦੁਨੀਆ 'ਚ ਐ ਤਰੱਕੀਆਂ ਹੋਵੇ ਤੇਰੀਆਂ ਭਾਰਤੀ ਜਨਤਾ ਪਾਰਟੀ ਤੇਰੇ ਨਾਲ ਐ ਅਸੀਂ ਤੇਰੇ ਨਾਲ ਸਰਦਾਰ ਸਾਹਿਬ ਸਵਾਲ ਲੈ ਲਓ ਤੁਸੀਂ ਕਹੇ ਜਿਹੜੇ ਮੇਰੇ ਸ਼ਬਦ ਨੇ ਬੀਜਪੀ ਦੇ ਸ਼ਬਦ ਨਹੀਂ ਜੀ ਪਰ ਤੁਹਾਡੇ ਮੰਡੀ ਤੋਂ ਸੰਸਦ ਕੰਗਣਾ ਰਣੋਥ ਤਮ ਲਗਾਤਾਰ ਟਾਰਗੇਟ ਕਰ ਰਹੇ ਨੇ ਤੇ ਦੋਰਾ ਮਾਪਦੰਡ ਕਿਉਂ ਆ ਜੀ ਪਹਿਲੀ ਗੱਲ ਜਦੋਂ ਉਹਨਾਂ ਨੇ ਪਹਿਲਾਂ ਕੀਤਾ ਸੀ ਕੰਗਣਾ ਰਣੋਥ ਜੀ ਨੇ ਉਦੋਂ ਉਹ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਨਹੀਂ ਸੀ ਜਦੋਂ ਸੈਕੰਡ ਟਾਈਮ ਉਹਨਾਂ ਨੇ ਕੀਤਾ ਤਾਂ ਉਹਨਾਂ ਨੂੰ ਸਾਡੇ ਪ੍ਰਧਾਨ ਜੀ ਨੇ ਬੁਲਾ ਕੇ ਪੰਜਾਬੀ ਲਫ਼ਜ਼ਾਂ ਦੇ ਵਿੱਚ ਸ਼ਾਇਦ ਲਫ਼ਜ਼ ਬਾਲਫ਼ਜ਼ ਮੈਂ ਹੋ ਸਕਦਾ ਉਹਨਾਂ ਨੂੰ ਝਾੜ ਪਾਈ ਗਈ ਜਾਂ ਰੋਕਿਆ ਗਿਆ ਔਰ ਬਹੁਤ ਉਹ ਅਖਬਾਰਾਂ 'ਚ ਵੀ ਆਇਆ ਸਭ ਨੂੰ ਵੀ ਪਤਾ ਮੁਰਤੇ ਉਹਨਾਂ ਨੇ ਕੀਤਾ ਵੀ ਨਹੀਂ ਹੈਗਾ ਇਤਿਹਾਸ ਕਰੂੰਗਾ ਮੈਂ ਕੰਗਨਾ ਰਣੋਤ ਜੀ ਤੋਂ ਅੱਗੇ ਨੂੰ ਇਹੋ ਜੀ ਹਰਕਤ ਨਹੀਂ ਕਰਦੇ ਜੇ ਤੇ ਆਮ ਲੋਕ ਨੇ ਉਹ ਤਾਂ ਨਫ਼ਰਤ ਸੀ ਭਾਸ਼ਣ ਦੇ ਸਕਦੇ ਸੀ ਗ੍ਰੀਨ ਸ਼ੂਟ ਵੀ ਤੇ ਹੋ ਸਕਦੀ ਸੀ ਉਹਨਾਂ ਪਾਰ ਤੋਂ ਪਾਕਿਸਤਾਨੀ ਐਕਟਰਸ ਨੂੰ ਬਾਦਲੀ ਅ ਜੇ ਮੈਂ ਇੱਕ ਸਿੱਧੀ ਸਪਸ਼ਟ ਜੀ ਪਿੰਡੂ ਜੀ ਭਾਸ਼ਾ ਕਹਾ ਤਾਂ ਡੱਡੂਆਂ ਦੀ ਪੰਛੀ ਦੀ ਇਕੱਠੀ ਕਰਨੀ ਬਹੁਤ ਔਖੀ ਹੈ ਛੋਟੇ ਜਿਹੇ ਡੇਸ ਮੈਂ ਪਹਿਲਾਂ ਗੱਲ ਕਹੀ ਹੈ ਕਿ ਨਹੀਂ ਨਹੀਂ ਸ਼ੂਟ ਨਹੀਂ ਹੋ ਰਹੀ ਸਰ ਨਹੀਂ ਨਹੀਂ ਸਰ ਰੀ ਸ਼ੂਟ ਨਹੀਂ ਹੋ ਰਹੀ ਸਰ ਨਹੀਂ ਸਰ ਕਈ ਵਾਰ ਫਿਲਮ ਦੇ ਵਿੱਚ ਪੈਚ ਵਰਕ ਹੁੰਦਾ ਪਰ ਇਹ ਬਾਰਡਰ ਟੂ ਦੀ ਸ਼ੂਟਿੰਗ ਹੋ ਰਹੀ ਹੈ ਹਾਲ ਫਿਲਹਾਲ ਠੀਕ ਹੈ ਜੀ ਜੀ ਜੇ ਤੇ ਆਪ ਲੋਕਾਂ ਦਾ ਨਕਲੀ ਆਈਟੀ ਸੌ ਦਾ ਵੀ ਜ਼ਮਾਨਾ ਤੁਹਾਨੂੰ ਪਤਾ ਉਹ ਤਾਂ ਦਿਲਜੀਤ ਸਾਹ ਜਬਾਰੇ ਗੱਲ ਕਹਿਣ ਤਾਂ ਫਿਰ ਵੀ ਕਿਤੇ ਨਾ ਕਿਤੇ ਲੱਗਦਾ ਵੀ ਕਹਿ ਸਕਦੇ ਆ ਉਹਨਾਂ ਦਾ ਮੂੰਹ ਕਿਵੇਂ ਫੜੀਏ ਪਰ ਜਿਹੜੇ ਆਰਟਿਸਟ ਨੇ ਬੀ ਪ੍ਰਾਕ ਬੀ ਕਾ ਸਿੰਘ ਹੋਰ ਵੀ ਦੋ ਤਿੰਨ ਧਾਰਨਾ ਨੇ ਜਿਹੜੇ ਉਹ ਵੀ ਦਿਲਜੀਤ ਦੇ ਵਿਰੋਧ ਵਿੱਚ ਆ ਰਹੇ ਨੇ ਉਹਨਾਂ ਬਾਰੇ ਤੁਹਾਡਾ ਕੀ ਸੋਚਾ ਉਹਨਾਂ ਦਾ ਵੀ ਮੂੰਹ ਕਿਵੇਂ ਫੜੀਏ ਨਹੀਂ ਉਹ ਤੇ ਇੱਕ ਆਰਟਿਸਟ ਹੋਣ ਨਾਲ ਤੇ ਤਾਂ ਸਮਝ ਸਕਦੇ ਨੇ ਸੋਚ ਤਾਂ ਪੋ ਆਪਣੀ ਐ ਗਾਣਾ ਤਾਂ ਸਾਰੀ ਸਾਂਝੀ ਐ ਸਾਰਿਆਂ ਦੇ ਲਈ ਤੇ ਫਿਰ ਉਹਨਾਂ ਲੋਕਾਂ ਨੂੰ ਨਾਲ ਚੇ ਗੱਲ ਕਿਉਂ ਓਏ ਇਹ ਤਾਂ ਹੋ ਉਹ ਜਿਆਦਾ ਬਿਹਤਰ ਦੱਸ ਸਕਦੇ ਹੋ ਤਾਂ ਲੋਕਾਂ ਨੂੰ ਤਾਂ ਉਹ ਵੀ ਅਦਾਕਾਰ ਵੀ ਉਹ ਮੈਂ ਅਦਾਕਾਰ ਦੇ ਤੌਰ ਤੇ ਤੁਸੀਂ ਭਾਜੀ ਦੇ ਇੱਕ ਕਾਰਜਕਰਤਾ ਹਾਂ ਦੋਨਾ ਦੇ ਹਿਫਾਜ਼ੇ ਸਵਾਲ ਪੁੱਛਣਾ ਚਾਹੀਦਾ ਇੱਕ ਤਾਂ ਆਪ ਹੀ ਕਹਿੰਦੇ ਆ ਕਿ ਸਾਨੂੰ ਵਿਰੋਧੀ ਦੇਖਣਾ ਜੇਕਰ ਉਹ ਇਹ ਕਰੇਗਾ ਤਾਂ ਫਿਰ ਮੂੰਹ ਤੋੜਵਾ ਜਵਾਬ ਦੇ ਆਂਗੇ 빙ਾ ਅਦਾਕਾਰ ਉੱਧਰ ਵਾਲੇ ਅਦਾਕਾਰ ਸਾਨੂੰ ਸ਼ਰੀਆਮ ਕਰਨ ਗਾਲਾਂ ਕੱਢ ਰਿਹਾ ਸ਼ਰੀਆਮ ਕਹਿੰਦੇ ਕਿ ਪੰਜਾਬੀ ਇੰਡਸਟਰੀ ਪਾਕਿਸਤਾਨ বিনা ਸਾਡੇ ਬਿਨਾ ਚੱਲ ਨਹੀਂ ਸਕਦੀ ਸਾਡੀ ਉਹਨਾਂ ਉਪਤੀ ਰੋਜ਼ੀ ਰੋਟੀ ਬੰਦ ਹੋ ਚੁਗੀ ਫਿਰ ਸਾਡੀ ਇੰਡਸਟਰੀ ਕਿਉਂ ਉਹਨਾਂ ਕਲਾਕਾਰਾਂ ਨੂੰ ਹਮੇਸ਼ਾ ਤਰਜੀਹ ਨਹੀਂ ਦਿੰਦੀ ਜਾਂ ਕਿਉਂ ਨਹੀਂ ਕੀ ਪੰਜਾਬ ਦੇ ਵਿੱਚ ਕਲਾਕਾਰ ਹੈ ਨਹੀਂ ਦੇ ਕਿ ਅਸੀਂ ਪਾਕਿਸਤਾਨੀ ਕਲਾਕਾਰ ਲੈਨੇ ਆਪਣੀਆਂ ਫਿਲਮਾਂ ਦੇ ਵਿੱਚ ਬੈਸ ਤਰਜੀਹ ਦੀ ਗੱਲ ਨਹੀਂ ਕਰੀ। ਸਾਹਿਬ ਸਾਹਿਬ ਵਾਈਟ ਹਾਊਸ ਦਾ ਤੁਸੀਂ ਜ਼ਿਕਰ ਕੀਤਾ तमाम ਉਹਨਾਂ ਪ੍ਰੋਡਕਸ਼ਨ ਹਾਊਸ ਦਾ ਜ਼ਿਕਰ ਕਰ। ਇਫਤਿਹਾਰ ਠਾਕੁਰ ਕਹਿੰਦੇ ਸੀ ਕਿ ਸਾਡੇ ਮੈਨਾਂ ਤੁਹਾਡੀਆਂ ਫਿਲਮਾਂ ਨਹੀਂ ਚੱਲਦੀ। ਉਹ ਤਾਂ ਚੱਲ ਨਹੀਂ ਕਰਦਾ ਚੈਲੰਜ ਕਰਦਾ। ਉਹ ਨਹੀਂ ਮੈਂ ਕਹਿ ਰਹੀ। ਬੀਬਾ ਜੀ ਦੀ ਉਹੀ ਗੱਲ ਹੈ। ਮੈਂ ਜਵਾਬ ਦੇ ਲਾਂ ਕਿ ਕਿਸੇ ਦਾ ਮੂੰਹ ਨਹੀਂ ਫੜਿਆ ਜਾ ਸਕਦਾ। ਪਰ ਜਵਾਬ ਇਹ ਹੀ ਹੈ ਕਿ ਪਫਤਾ ਜਿਹੜੀ ਹੈਗੀ ਹੈ ਸਾਡੀ ਪੰਜਾਬੀ ਫਿਲਮ ਇੰਡਸਟਰੀ ਦੀ ਇੱਥੇ ਦੀ ਟੀਮ ਹੈਗੀ ਹੈ ਐਸੋਸੀਏਸ਼ਨ ਹੈ ਆਰਟਿਸਟਸ ਦੀ ਉਹਨਾਂ ਨੇ ਫੈਸਲਾ ਕੀਤਾ ਕਿ ਅੱਜ ਤੋਂ ਬਾਅਦ ਕਦੇ ਵੀ ਜਦੋਂ ਤੋਂ ਇਫਤਿਖਾਰ ਠਾਕੁਰ ਜਾਂ ਪਹਿਲਗਾਮ ਦਾ ਘਟਨਾ ਹੋਈ ਹੈ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਮਿਲਾਂਗੇ ਮੈਂ ਜਦੋਂ ਪਾਕਿਸਤਾਨ ਗਿਆ ਸੀ ਪਾਕਿਸਤਾਨ ਨਹੀਂ ਮੈਂ ਕਹੂੰਗਾ ਮੈਂ ਕਰਤਾਰਪੁਰ ਸਾਹਿਬ ਜਦੋਂ ਗਿਆ ਸੀ ਇਫਤਿਖਾਰ ਠਾਕੁਰ ਨੂੰ ਮੈਂ ਵੀ ਮਿਲਿਆ ਸੀ ਮੈਨੂੰ ਵੀ ਬਹੁਤ ਲੋਕ ਕਾਲ ਕਰਦੇ ਨੇ ਨੰਬਰ ਮੇਰੇ ਕੋਲੇ ਵੀ ਕੋਈ ਹੈ ਪਰ ਕੀ ਮੈਂ ਹੁਣ ਜਵਾਬ ਦੇਵਾਂਗਾ ਕੀ ਮੈਂ ਉਹਨਾਂ ਨਾਲ ਫੋਨ ਤੇ ਗੱਲ ਕਰਾਂਗਾ ਕੀ ਮੈਂ ਈਦ ਦੀਆਂ ਮੁਬਾਰਕਾਂ ਦਵਾਂਗਾ ਮੈਨੂੰ ਨਹੀਂ ਦੱਸ ਪਹਿਲਾਂ ਕੰਮ ਦਾ ਇਨਸੀਡੈਂਟ ਤਾਂ ਤੁਹਾਨੂੰ ਪਤਾ ਤੁਹ ਹੋਇਆ ਨਾ ਇਸ ਤੋਂ ਪਹਿਲਾਂ ਹੀ ਉਹਨਾਂ ਨੇ ਇਖਲਾਕ ਠਾਕੁਰ ਹੋਰਾਂ ਨੇ ਹੀ ਪਟੀਸ਼ਨ ਪਾਈਆਂ ਤੇ ਪੰਜਾਬੀ ਫਿਲਮਾਂ ਪਾਕਿਸਤਾਨ ਦੇ ਉੱਤੇ ਰਿਲੀਜ਼ ਨਹੀਂ ਹੋਉਂਦੀ ਉਹ ਤਾਂ ਸ਼ੁਰੂ ਤੋਂ ਅਪੋਜ਼ ਕਰਦੇ ਆ ਰਹੇ ਪੰਜਾਬੀ ਦਸਤੀ ਪਰ ਲੱਗ ਅੱਜ ਵੀ ਲੱਗੀ ਹੋਈ ਹੈ ਸਰੋਪਰਤਾਲੀਓ ਸਾਹਿਬ ਕਹਿੰਦੇ ਨੇ ਹੈ ਕਿ ਜਦੋਂ ਪੋਲਿਟਿਕਲ ਸੇਧ ਤੋਂ ਤੁਸੀਂ ਐਜ਼ এ ਬੀਜਪੀ ਉਹਨਾਂ ਦਾ ਸਾਥ ਦੇ ਦਿੱਤੀ ਕੀ ਲੋੜ ਪਈ ਐ ਤਲਾ ਕਰ ਦਿੰਦੇ ਸਾਰੇ ਠੀਕ ਐ ਸਮਝ ਲੱਗ ਗਈ ਐ ਕਿ ਕਿਉਂਕਿ ਉਹਰੇ ਤਾਂ ਕਿਸੇ ਪੋਲਿਟਿਕਲ ਪਾਰਟੀ ਨੇ ਤਾਂ ਸਾਹਮਣੇ ਕਿਸੇ ਨੂੰ ਉਹਨਾਂ ਦੇ ਸਵਾਲ ਨਹੀਂ ਪੁੱਛਿਆ ਸਾਡਾ ਫਰਜ਼ ਬਣਦਾ ਸਾਡਾ ਫਰਜ਼ ਬਣਦਾ ਕਿਉਂਕਿ ਸੈਂਟਰ ਦੇ ਵਿੱਚ ਸਰਕਾਰ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੀ ਐ ਸਭ ਤੋਂ ਪਹਿਲੀ ਗੱਲ ਦੂਸਰੀ ਗੱਲ ਕਿ ਜਿਹੜਾ ਐ ਮੈਮੋਰੰਡਮ ਜਾਂ ਲੈਟਰ ਗਿਆ ਐ ਉਹ ਸੈਂਟਰ ਗਵਰਨਮੈਂਟ ਨੂੰ ਨਰਿੰਦਰ ਮੋਦੀ ਸਾਹਿਬ ਨੂੰ ਗਿਆ ਠੀਕ ਹੈ ਨਾ ਜੀ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਉੱਪਰ ਵੀ ਸਵਾਲ ਖੜਾ ਕੀਤਾ ਮੇਰੇ ਕੋਲ ਇਹ ਉਹਨਾਂ ਦੀ ਉਹ ਪਿਆ ਲੈਟਰ ਮੈਂ ਤਾਂ ਹੀ ਨਾਲ ਲੈ ਕੇ ਆਇਆ ਸੀ ਇਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਨੇ ਕੱਲ ਦਿੱਲੀ ਤੋਂ ਵੀ ਆਪਦਾ ਬਿਆਨ ਦਿੱਤਾ ਅੱਜ ਮੈਨੂੰ ਸਪੈਸ਼ਲੀ ਬੁਲਾਇਆ ਗਿਆ ਕਿਉਂਕਿ ਮੈਂ ਕਲਚਰਲ ਸੈਲ ਦਾ ਕਨਵੀਨਰ ਆ ਪੰਜਾਬ ਦਾ ਇਸ ਕਰਕੇ ਮੈਂ ਪ੍ਰੈਸ ਕਾਨਫਰੰਸ ਬੁਲਾਇਆ ਔਰ ਮਾਣਾ ਤੁਹਾਡੇ ਤੇ ਕਿ ਤੁਸੀਂ ਸਾਰੇ ਆਇਆ ਸਭ ਪਿੱਛੇ ਨਾ ਸੁਣਾ ਰਿਹਾ ਹਾਂ ਸਾਈਡ ਕਮੈਂਟ ਨਾ ਆ ਰਹੀ ਹੈ ਇੱਕ ਮਿੰਟ ਇੱਕ ਮਿੰਟ ਜਰਾ ਮੈਂ ਸਾਰੇ ਪੁੱਛ ਲਾਂ ਨਾ ਕੇਂਦਰ ਚ ਸਰਕਾਰ ਖੋਡੀ ਆ ਤੁਸੀਂ ਕੇਂਦਰ ਚ ਬੈਠੇ ਹੋਇਓ ਫਿਰ ਤੁਸੀਂ ਇਸ ਜੀਤੇ ਸਟੈਂਡ ਲਓ ਉਹ ਫਿਲਮ ਰਿਲੀਜ਼ ਕਰੋ ਜਿਨ੍ਹਾਂ ਨੂੰ ਲੱਗਦਾ ਕਿ ਬੈਂਡਿੰਗ ਹੋ ਜਾਈਗੀ ਫਿਰ ਪੰਜਾਬ ਚ ਆ ਭਾਰਤ ਚ ਰਿਲੀਜ਼ ਕਰੋ ਸਾਡੇ ਜਦੋਂ ਹਲੇ ਤੱਕ ਇੱਕ ਤਾਂ ਸਾਨੂੰ ਵਾਈਟ ਹੱਲ ਨੇ ਅਪਰੋਚ ਨਹੀਂ ਕੀਤਾ ਨਾ ਦਿਲਜੀਤ ਨੇ ਕੀਤਾ ਇਹ ਸੂਮੂਨ ਤੋਂ ਸਰਕਾਰ ਲੈ ਲਵੇ ਇਹ ਸੂਮੂਨ ਤੋਂ ਸਰਕਾਰ ਲੈ ਲਵੇ ਸਰ ਅਸੀਂ ਜਦੋਂ ਸਾਡੇ ਪਹਿਲਗਾਮ ਦੇ ਬਾਅਦ ਜਦੋਂ ਅਸੀਂ ਮਿਸਾਈਲਸ ਦੇ ਨਾਲ ਅਟੈਕ ਕੀਤਾ ਉਸ ਤੋਂ ਬਾਅਦ ਚੈਟੋ ਗਵਰਨਮੈਂਟ ਨੇ ਫੈਸਲਾ ਕੀਤਾ ਸੀ ਕਿ ਸਾਡਾ ਪਾਕਿਸਤਾਨ ਨਾਲ ਕੋਈ ਸੰਬੰਧ ਨਹੀਂ ਹਾਂ ਇਸ ਕਰਕੇ ਅਸੀਂ ਪਹਿਲ ਕਦਮੀ ਨਹੀਂ ਕਰਾਂਗੇ ਕਿਉਂਕਿ ਉਹਦੇ 'ਚ ਪ੍ਰੋਡਿਊਸਰ ਤਾਂ ਪਾਕਿਸਤਾਨੀ ਨਹੀਂ ਹੈ ਨਾ ਪ੍ਰੋਡਿਊਸਰ ਪਰ ਐਕਟਰ ਐਕਟ੍ਰੈਸ ਤਾਂ ਹੈ ਨਾ ਜੀ ਰੋਲਾ ਤਾਂ ਉਸ ਹੀ ਹੈ ਨਾ ਜੋ ਮੁੱਦਾ ਹੈ ਉਹ ਤਾਂ ਹੈ ਜੇ ਐਨਾ ਸੀਰੀਅਸ ਹੈ ਜੀ ਤਾਂ ਫਿਰ ਆਖਰਕਾਰ ਉਹ ਉਪਰ ਹੀ ਇਸੇ ਸਾਥ ਦੇ ਕੇ ਵੀ ਤਾਂ ਕੁਝ ਜੀ ਕਰਣੀ ਹੈ ਤਾਂ ਪਤਾ ਕਿਵੇਂ ਨਹੀਂ ਹੋਇਆ ਕਿਵੇਂ ਕਿ ਲੋਕ ਇਹ ਵਰਗੇ ਹੋਣ ਤਾਂ ਕੀ ਸਕੇ ਨੂੰ ਹੁਣ ਫਿਲਮਾਂ ਨਹੀਂ ਆਉਣ ਚਾਹੀਦੀ ਸਰਕਾਰ ਨੂੰ ਚਲੋ ਰੀਸ ਕਰਾਓ ਸਾਡੇ ਕੋਲੇ ਆਉਣ ਜੀ ਵਾਈਟ ਹੱਲਾ ਵਾਲਿਆਂ ਨੂੰ ਕਹੋ ਅੱਛਾ ਇੱਕ ਸਮਾਂ ਹੋ ਰਿਹਾ ਹੈ ਸਾਈਕ ਇੱਕ ਮਿੰਟ ਯਾਰ ਦੋਰਾ ਹੋ ਗਿਆ ਨਹੀਂ ਦੋਰਾ ਮੈਂ ਯਾਰ ਸੇ ਇੱਕ ਮਿੰਟ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਪੈਰ ਕੰਪਨੀ ਕਰ ਰਹੇ ਹੋ ਫਰਜ਼ ਦਬਾ ਰਹੇ ਹੋ ਸਾਹ ਦੇਖੇ ਤੇ ਦੂਜੀ ਪੈਰ ਦੰਨੀ ਤੁਸੀਂ ਕਰ ਲੋ ਨਾ ਜਿਹੜੀ ਜਿਹੜੇ ਸੌਰੀ ਜਿਹੜੇ ਸਾਡੇ ਕੋਲੇ ਦ ਫੈਡਰੇਸ਼ਨ ਆਫ ਵੈਸਟਰਨ ਇੰਡੀਆ ਸਿਨੇ ਇੰਪਲਾਈਸ ਦਾ ਲੈਟਰ ਉਹ ਸ਼ਾਇਦ ਉਹਨਾਂ ਨੇ ਕਿਹਾ ਕਿ ਅਸੀਂ ਇਵਨ ਉਹਨੂੰ ਉਹਦਾ ਪਾਸਪੋਰਟ ਖਤਮ ਕਰੋ ਉਹਨੂੰ ਬਾਰਡਰ 2 ਚੋਂ ਕੱਢੋ ਦਿਲਜੀਤ ਦਸਾਇਨ ਨੂੰ ਹਿੰਦੀ ਫਿਲਮ ਇੰਡਸਟਰੀ ਚੋਂ ਬੈਨ ਕਰ ਠੀਕ ਨਾ ਸਰਕਾਰ ਨੂੰ ਕਿਹਾ ਜੀ ਉਹਨਾਂ ਨੇ ਵੀ ਥੋੜਾ ਜਿਹਾ ਬੱਸ ਲਓ ਇਹ ਨਹੀਂ ਲਿਆ ਤੁਸੀਂ ਕਹ ਰਹੇ ਜੀ ਸਰਕਾਰ ਨੂੰ ਵੀ ਪਾਰਟ ਆਊਟ ਕਰਿਆ ਤਾਂ ਇਹ ਅਸੀਂ ਜਵਾਬ ਦੇ ਰਿਹਾ ਉਹ ਵੀ ਨਾ ਥੋੜਾ ਜਿਹਾ ਜੀ ਉਹਨਾਂ ਨੇ ਸਰਕਾਰ ਨੂੰ ਕੀ ਹੈ ਸੋ ਕਿ ਚਲੋ ਇਹ ਤਾਂ ਇੰਡਸਟਰੀ ਦੀ ਗੱਲ ਆ ਗਈ ਨਾ ਜੀ ਨਹੀਂ ਨਹੀਂ ਇਹ ਲੈਟਰ ਕੰਟੈਂਟ ਸੇਮ ਹੈ ਇੰਡਸਟਰੀ ਆਰ ਸਰਕਾਰ ਦੋਨੋਂ ਲਿਖ ਰਹੇ ਇਹ ਪ੍ਰਾਈਮ ਮਿੰისტਰ ਸਾਹਿਬ ਨੂੰ ਵੀ ਉਹਨਾਂ ਨੇ ਦਿੱਤਾ ਸੇਮ ਲੈਟਰ ਸਰ ਇਤਨਾ ਨਰਿੰਦਰ ਮੋਦੀ ਸਾਹਿਬ ਪੰਜਾਬ ਦੇ ਪ੍ਰਧਾਨ ਅਿਸ਼ਰਪ੍ਰੀਤ ਦੀ ਫੋਟੋ ਆਰਮੀ ਅਫਸਰ ਨਾਲ ਵਾਇਰਲ ਹੋਈ ਤੇ ਤਾਂ ਭਾਜਪਾ ਨੇ ਬਹੁਤ ਸ਼ੋਰ ਮਚਾਇਆ ਸੀ ਕਿ ਪਾਕਿਸਤਾਨ ਦੇ ਆਰਮੀ ਅਫਸਰ ਨਾਲ ਸਰਕਾਰੀ ਫੰਕਸ਼ਨ ਵਿਖੋਕ ਹੋਇਆ ਤਾਂ ਹੁਣ ਤਾਂ ਆਪਣੇ ਇੱਕ ਸੈਲੀਬ੍ਰਿਟੀ ਦੇ ਫਿਲਮ ਹੀ ਬਣਾਤੀ ਤੁਸੀਂ ਉਹਨਾਂ ਦਾ ਸਮਰਥਨ ਕਰ ਰਹੇ ਹੋ ਕੀ ਕਰ ਰਹੇ ਹੋ ਐਨਐਸਏ ਕਯੂਆਈ ਦੇ ਪ੍ਰਧਾਨ ਅਿਸ਼ਰਪ੍ਰੀਤ ਉਹਦੀ ਇੱਕ ਪਾਕਿਸਤਾਨੀ ਪੁਰਾਣੀ ਫੋਟੋ ਸਾਰਣੀ ਫੋਟੋ ਸੀਗੀ ਉਹ ਵਾਇਰਲ ਹੋਈ ਤਾਂ ਭਾਜਪਾ ਨੇ ਉਹਦਾ ਕੈਸੀ ਇਤੇ ਕਾਰਵਾਈ ਹੋਣੀ ਚਾਹੀਦੀ ਹੈ ਭਾਜਪਾ ਨੇ ਕਿਹਾ ਸੀ ਯੂਵਾਂ ਮੋਰਚਾ ਦੇ ਪ੍ਰਧਾਨ ਯੂਵਾਂ ਮੋਰਚਾ ਦੇ ਪ੍ਰਧਾਨ

ਨੇ ਤੁਸੀਂ ਕਦਾ ਐਜੇ ਕਦਾ ਕਰ ਸਕਦੇ ਹਾਂ ਕਹਿੰਦਾ ਲੱਗਦਾ ਕਿ ਐਸਾ ਤੁਸੀਂ ਉਹ ਕੀ ਹੈ ਤੁਸੀਂ ਆਪ ਦੇ ਮੈ ਆਪ ਤੇ ਕਰੋ ਤੁਸੀਂ ਬੀਜੇਪੀ ਨਾਲ ਮੇਰੇ ਮੈਂ ਤਾਂ ਤਾਂ ਕਰ ਰਹੇ ਹਾਂ ਬੀਜੇਪੀ ਦਾ ਕਿ ਮੇਰੇ ਕੋਲੇ ਕਲਚਰਲ ਵਿੰਗ ਹੈ ਸਾਡੇ ਕੋਲੇ ਕਲਚਰਲ ਟੀਮ ਹੈ ਹੋ ਗਈ ਪੰਜਾਬ ਦੀ ਚਾਹੇ